ਮੈਂ ਇੱਕ ਲਿਸਟ ਪੜ੍ਹਨ ਲੱਗਿਆ ਸਭ, it's not ਹੈ ਤੁਹਾਡਾ ਕੋਈ IQ test ਨਹੀਂ ਮੈਂ ਲੈ ਰਿਹਾ, ਪਰ ਮੈਂ ਤੁਹਾਡਾ ਇੱਕੋ ਸਵਾਲ ਹੈ, ਤੁਸੀਂ ਇਹ ਨਾਂ ਸੁਣ ਕੇ ਮੈਨੂੰ ਦੱਸਿਓ ਵੀ ਤੁਹਾਨੂੰ ਉਹਨਾਂ 'ਚ ਉਹ ਕੀ ਕਹਿੰਦੇ ਨੇ ਕਾਮਨ ਡਿਨੋਮੀਨੇਟਰ ਕੀ ਹੈ। ਸੰਜੀਵ ਕਾਲਰਾ, ਸ਼ਰਦ ਸਤਿਆ ਚੌਹਾਨ, ਕੁਲਦੀਪ ਸਿੰਘ, ਗੁਰਪ੍ਰੀਤ ਕੌਰ ਦਿਓ, ਈਸ਼ਵਰ ਸਿੰਘ, ਜਤਿੰਦਰ ਜੈਨ, ਸ਼ਸ਼ੀ ਦਿਵੇਦੀ, ਅਰਪਿਤ ਸ਼ੁਕਲਾ, ਨਰੇਸ਼ ਅਰੋੜਾ, ਰਾਮ ਸਿੰਘ, SS Srivastava, PK Sinha, AS Rai, V Neerja, Anita Punj. ਕੋਈ ਤੁਹਾਨੂੰ ਪਤਾ ਲੱਗਿਆ ਵੀ ਇਹ ਕੀ ਕਿਹੜੇ ਕਿਹੜੇ ਨਾਂ ਪੜ੍ਹ ਰਿਹਾ ਮੈਂ ਸਰ? ਪੰਜਾਬ ਦੀ ਜਨਤਾ ਨੂੰ ਪਤਾ ਹੈ ਸਰ। ਇਹਨਾਂ ਦੇ ਜਦੋਂ ਮੈਂ ਆਹ ਸਾਰੇ ਸਪੈਸ਼ਲ ਹੈ, ਕੱਲਾ ਇੱਕ ਬੰਦਾ ਜਿਹੜਾ ਨਾਨ ਸਪੈਸ਼ਲ ਹੈ ਉਹ ਹੈ ਸ੍ਰੀ ਗੌਰਵ ਯਾਦਵ। ਆਹ ਸਾਰੇ ਜਿਹੜੇ ਮੈਂ 17 ਨਾਂ ਪੜ੍ਹੇ ਸਭ ਤੁਹਾਡੇ ਸਾਹਮਣੇ, ਆਹ ਸਾਰੇ ਦੇ ਸਾਰੇ ਪੰਜਾਬ ਦੇ DGP ਹੈ। ਆ ਕੋਈ ਥਾਣੇਦਾਰ ਜਾਂ ਹਵਲਦਾਰ ਨਹੀਂ ਕਿਸੇ ਥਾਣੇ ਦੇ। ਪੰਜਾਬ ਐਡੀ ਸਟੇਟ ਹੈ, 17 DGP ਰੈਂਕ ਦੇ officer, they are all special DGP. Non special Gaurav Yadav ji ਹੈ। I don't know what is so special about these. ਅੱਜ ਤਾਈਂ ਪੰਜਾਬ ਦੇ ਹਾਲਾਤ ਤਾਂ ਸੁਧਰੇ ਨਹੀਂ ਸਭ। ਆ ਤਾਂ ਹੈਗੇ ਹੈਗੇ 13 ਸਾਡੇ ਕੋਲ ADGP ਵੀ ਹੈ, ਇਹਨਾਂ ਨਾਲ ਜੇ ਕਸਰ ਨਹੀਂ ਪੂਰੀ, 13 ADGP ਹੈ। ਇਹਨਾਂ ਨੂੰ ਕੰਪੇਅਰ ਕਰਕੇ ਦੇਖੋ ਸਭ, ਹਰਿਆਣੇ ਦੇ ਅੰਦਰ ਕਿੰਨੇ DGP ਹੈ? ਇੱਕ। ਹਰਿਆਣੇ ਦੇ ਅੰਦਰ ਇੱਕ DGP ਹੈ, ਸਾਡੇ ਕੋਲ 17 DGP ਲਈ ਬੈਠੇ ਆ। ਸਾਡੀ ਮਨ ਲੱਗਦਾ ਪ੍ਰੋਬਲਮ ਹੀ ਇੱਥੇ ਹੈ ਵੀ ਸਾਡੇ ਕੋਲ the so called top heavy ਜਾਂ ਪਤਾ ਨਹੀਂ ਕਿਸ ਕਿਸਮ ਦੇ ਇਹਨਾਂ ਨੂੰ ਕੰਮ ਕਿਉਂ ਨਹੀਂ ਲਾ ਰੱਖਿਆ, ਜਿਹੜੇ ਨੂੰ ਕੰਮ ਲਾ ਰੱਖਿਆ ਉਹਨਾਂ ਦੇ ਤੁਸੀਂ ਨਤੀਜੇ ਦੇਖ ਲਏ ਸਭ।